ਤੇ ਇਸ ਤਰ੍ਹਾਂ ਗੁਰੂ ਨਾਨਕ ਪਿਤਾ ਜੀ ਵੇਖੋ, ਜਦੋਂ ਵਲੀ ਕੰਧਾਰੀ ਦੇ ਪਾਸ ਵੀ ਜਾਂਦੇ ਨੇ, ਪਾਣੀ ਮੁੱਲ ਵੇਚਦਾ ਸੀ। ਵਲੀ ਕੰਧਾਰੀ ਪਾਣੀ ਮੁੱਲ ਵੇਚਦਾ ਸੀ ਤੇ ਗਰੀਬ ਲੋਕਾਂ ਦੇ ਕੋਲੋਂ ਪਾਣੀ ਕਿੱਥੋਂ ਮੁੱਲ ਲਿਆ ਜਾਣਾ ਸੀ? ਤੇ ਭਾਈ ਮਰਦਾਨੇ ਨੇ ਵੇਖੋ ਉੱਥੇ ਕਹਿਣਾ ਕੀਤਾ, ਕਹਿੰਦੇ ਪਾਤਸ਼ਾਹ ਚੱਲ ਕੇ ਆਏ ਆਂ, ਗਲਾ ਗਰਮੀ ਦੇ ਨਾਲ ਸੁੱਕਦਾ ਜਾਣ ਡਿਆ, ਜਾਨ ਨਿਕਲਣ ਤੇ ਆਈ ਓ ਬਾਪੂ। ਗੁਰੂ ਨਾਨਕ ਪਿਤਾ, ਜਾਨ ਨਿਕਲਣ ਤੇ ਆਈ, ਪਾਣੀ। ਕਹਿੰਦੇ ਜਾ ਲੈ ਕੇ ਆ। ਗਏ, ਉਹ ਕਹਿੰਦਾ ਪਾਣੀ ਨਹੀਂ ਇਸ ਤਰ੍ਹਾਂ ਮਿਲਦਾ ਇੱਥੇ। ਵਲੀ ਕੰਧਾਰੀ ਕਹਿੰਦਾ, ਪਾਣੀ ਨਹੀਂ ਮਿਲਦਾ ਇੱਥੇ ਇਸ ਤਰ੍ਹਾਂ, ਪੈਸੇ ਦੇਣੇ ਪੈਂਦੇ ਆ। ਕਹਿੰਦਾ ਮੈਂ ਗੁਰੂ ਨਾਨਕ ਦਾ ਸਿੱਖ ਆਂ। ਭਲਿਆ ਵਾਸਤਾ ਈ, ਇੱਧਰ ਜਿੰਦ ਨਿਕਲ ਆਉਂਦੀ ਹੈ। ਕਹਿੰਦਾ ਇਹ ਨਹੀਂ ਕੋਈ। ਫਿਰ ਭੇਜਿਆ, ਆਇਆ ਥੱਲੇ ਭਾਈ ਮਰਦਾਨਾ ਜੀ, ਫਿਰ ਥੱਲੇ ਆਏ, ਫਿਰ ਭੇਜਿਆ, ਜਾ ਹੁਣ ਜਾ। ਫਿਰ ਬੜਾ ਤਰਲੇ ਮਾਰੇ, ਫਿਰ ਨਹੀਂ ਮੰਨਿਆ। ਕਹਿੰਦਾ ਪਾਤਸ਼ਾਹ ਹੁਣ ਨਹੀਂ ਜੇ ਮੈਂ ਜਾਣਾ। ਕਹਿੰਦਾ ਨਹੀਂ ਭਾਈ ਮਰਦਾਨਾ, ਇਸ ਵਾਰ ਜਾ। ਫਿਰ ਗਿਆ, ਗੁਰੂ ਨਾਨਕ ਪਿਤਾ ਦੀ ਸ਼ਾਨ ਦੇ ਵਿੱਚ ਉਹਨੇ ਕਬੋਲ ਬੋਲੇ। ਕਹਿੰਦੇ ਜਿਹਦੇ ਨਾਲ ਜੁੜਿਆ ਆ, ਉਹ ਤੈਨੂੰ ਪਾਣੀ ਵੀ ਨਹੀਂ ਪਿਲਾ ਸਕਦਾ? ਜਿਹਦੇ ਨਾਲ ਤੂੰ ਜੁੜਿਆ, ਉਹ ਤੈਨੂੰ ਪਾਣੀ ਵੀ ਨਹੀਂ ਪਿਲਾ ਸਕਦਾ? ਉਹ ਕਹਿੰਦਾ, ਭਲਿਆ ਮੇਰੇ ਬਾਰੇ ਜੋ ਮਰਜ਼ੀ ਬੋਲ ਲਾ, ਮੇਰੇ ਗੁਰੂ ਬਾਰੇ ਨਾ ਬੋਲ। ਮੇਰੇ ਬਾਰੇ ਤੂੰ ਜੋ ਬੋਲਣਾ ਹੈ ਤੂੰ ਬੋਲ ਲਾ, ਪਰ ਮੇਰੇ ਗੁਰੂ ਦੇ ਬਾਰੇ ਕੋਈ ਨਾ ਬੋਲੀਂ। ਕਹਿੰਦਾ ਮੈਂ ਨਹੀਂ ਪਾਣੀ ਦਿੰਦਾ। ਜਦੋਂ ਆਇਆ ਭਾਈ ਮਰਦਾਨਾ ਜੀ, ਜਦੋਂ ਆਏ ਤੇ ਫਿਰ ਆ ਕੇ ਪਤਾ ਕੀ ਕਹਿੰਦੇ ਨੇ? ਕਹਿੰਦਾ ਪਾਤਸ਼ਾਹ ਇਸ ਵਾਰ ਨਾ ਕਿਹੋ, ਇਸ ਵਾਰ ਉਹਨੇ ਤੁਹਾਡੇ ਬਾਰੇ ਕਬੋਲ ਬੋਲੇ ਜੇ ਵੀ ਉਹ ਜਿਹੜਾ ਤੇਰਾ ਗੁਰੂ ਹੈ ਤੈਨੂੰ ਪਾਣੀ ਵੀ ਨਹੀਂ ਪਿਲਾ ਸਕਦਾ। ਕਹਿੰਦੇ ਲੈ ਭਾਈ ਮਰਦਾਨਿਆ, ਹੁਣ ਤੈਨੂੰ ਉਹਦੇ ਕੋਲ ਜਾਣ ਦੀ ਲੋੜ ਨਹੀਂ, ਹੁਣ ਤੈਨੂੰ ਉਹਦੇ ਕੋਲ ਜਾਣ ਦੀ ਲੋੜ ਨਹੀਂ, ਹੁਣ ਉਹ ਤੇਰੇ ਕੋਲ ਆਵੇਗਾ। ਤੇ ਕਹਿੰਦੇ ਮੇਰੇ ਮਾਲਕ ਨੇ ਉਸ ਵੇਲੇ ਇੱਕ ਸਿੱਲ ਨੂੰ ਪਰੇ ਕੀਤਾ ਤੇ ਕਹਿੰਦੇ ਸਾਰਾ ਪਾਣੀ ਥੱਲੇ ਆ ਗਿਆ। ਉਹ ਸਾਰਾ ਪਾਣੀ ਥੱਲੇ ਆਇਆ ਤੇ ਕਹਿੰਦੇ ਉਸ ਵੇਲੇ, ਕਿਉਂਕਿ ਅੱਜ ਵੀ ਵੇਖੋ ਆਪਾਂ ਪਿੱਛੇ ਹੜ੍ਹਾਂ ਦੇ ਵਿੱਚ ਦੇਖਿਆ, ਹਿਮਾਚਲ ਦੇ ਵਿੱਚ ਹੜ੍ਹ ਆਏ, ਉੱਥੇ ਪਾਣੀ ਦੀ ਬੋਤਲ 100 ਤੋਂ ਲੈ ਕੇ 400 ਰੁਪਏ ਤੱਕ ਵਿਕੀ। ਤੇ ਇੱਥੇ ਵੇਖ ਲਓ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ ਤੇ ਇੱਥੇ ਦੇਖ ਲਓ ਪਾਣੀ ਦੇ ਵੇਖ ਲਓ ਐ ਬੋਤਲਾਂ ਦੀਆਂ ਬੋਤਲਾਂ ਭਰ ਕੇ ਵੇਖੋ ਜਿਹੜੀਆਂ ਵੰਡੀਆਂ ਗਈਆਂ ਫ੍ਰੀ। ਇਹ ਸਿੱਖ ਕੌਮ ਹੈ, ਇਹ ਪੰਜਾਬ ਹੈ।
ਤੇ ਕਹਿੰਦੇ ਹੁਣ ਉਹਨੇ ਉੱਥੋਂ ਬੜਾ ਵੱਡਾ ਪੱਥਰ ਰੇੜਿਆ ਉੱਤੋਂ ਹੀ, ਵੀ ਮੈਂ ਜਿਹੜਾ ਹੈ ਗੁਰੂ ਨਾਨਕ ਪਿਤਾ ਨੂੰ ਥੱਲੇ ਹੀ ਦੇ ਦੇਣਾ ਆ। ਤੇ ਇੱਕ ਵਿਦਵਾਨ ਉੱਥੇ ਬੜੀ ਸੁੰਦਰ ਇੱਕ ਲੇਖ, ਇੱਕ ਗੱਲ ਲਿਖਣਾ ਕਰਦਾ ਆ। ਕਹਿੰਦੇ ਉਹਨੇ ਪੱਥਰ ਰੇੜਿਆ, ਪਰ ਗੁਰੂ ਨਾਨਕ ਪਿਤਾ ਜੀ ਨੇ ਆਪਣੇ ਪੰਜੇ ਦੇ ਨਾਲ ਰੋਕਿਆ, ਜਿਹੜਾ ਗੁਰਦੁਆਰਾ ਅੱਜ ਕੀ ਹੈ, ਪੰਜਾ ਸਾਹਿਬ, ਵਲੀ ਕੰਧਾਰੀ ਨੇ, ਹਸਨ ਅਬਦਾਲ ਉਸ ਧਰਤੀ ਦਾ ਨਾਂ ਆ। ਕਹਿੰਦੇ ਪੰਜਾ ਦੇ ਨਾਲ ਗੁਰੂ ਨਾਨਕ ਪਿਤਾ ਜੀ ਨੇ ਉਸ ਪੱਥਰ ਨੂੰ ਰੇੜਿਆ। ਤੇ ਇੱਕ ਵਿਦਵਾਨ ਬੜੀ ਸੁੰਦਰ ਗੱਲ ਕਰਦਾ ਆ, ਕਹਿੰਦੇ ਉਹ ਭਲਿਓ, ਗੁਰੂ ਨਾਨਕ ਪਿਤਾ ਵੇਖੋ ਮੱਕੇ ਦੇ ਵਿੱਚ ਜਾਂਦੇ ਨੇ ਤੇ ਉਹ ਰੱਬ ਦੇ ਘਰ ਨੂੰ ਇੱਕੋ ਬੰਨੇ ਹੀ ਸਮਝਦੇ ਸੀ ਵੀ ਰੱਬ ਕੇਵਲ ਤੇ ਕੇਵਲ ਇੱਕੋ ਪਾਸੇ ਹੀ ਹੈ। ਪਰ ਗੁਰੂ ਨਾਨਕ ਪਿਤਾ ਜੀ ਨੇ ਵੇਖੋ ਦੱਸ ਦਿੱਤਾ, ਉਹ ਭਲਿਓ, ਰੱਬ ਹਰ ਦਿਸ਼ਾ ਦੇ ਵਿੱਚ। ਆਪਾਂ ਬਾਣੀ ਦੇ ਵਿੱਚ ਬਚਨ ਵੀ ਪੜ੍ਹਦੇ ਹਾਂ ਨਾ, ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਕਹਿੰਦੇ ਰੱਬ ਭਲਿਓ ਸਾਰੀਆਂ ਦਿਸ਼ਾਵਾਂ ਦੇ ਵਿੱਚ ਹੈ, ਇਕੱਲਾ ਇੱਕ ਦਿਸ਼ਾ ਦੇ ਵਿੱਚ ਨਹੀਂ ਜੇ। ਤੇ ਇੱਕ ਵਿਦਵਾਨ ਨੇ ਬੜਾ ਸੁੰਦਰ, ਇੱਕ ਸ਼ਾਇਰ ਨੇ ਗੱਲ ਕਹੀ ਹੈ, ਕਹਿੰਦੇ ਅੱਜ ਘਾਟ ਕੀ ਏ ਵੀ ਸਾਨੂੰ ਕਿਉਂ ਸਾਡੇ ਇਹੋ ਜਿਹੇ ਹਾਲਾਤ ਹੋ ਗਏ। ਉਹ ਸ਼ਾਇਰ ਵੇਖੋ ਕਿੱਡੀ ਸੁੰਦਰ ਗੱਲ ਕਰਦਾ ਹੈ, ਕਹਿੰਦੇ वो फिरना हर सू मक्के का। ਕਹਿੰਦੇ ਗੁਰੂ ਨਾਨਕ ਪਿਤਾ, ਤੁਹਾਡੀ ਉਹ ਮੱਕੇ ਦੀਆਂ ਸਾਖੀਆਂ ਯਾਦ ਨੇ, ਤੁਸੀਂ ਮੱਕੇ ਜਾ ਕੇ ਵੀ ਉੱਥੇ ਹਰ ਬੰਨੇ ਉਹਨਾਂ ਨੂੰ ਮੱਕਾ ਦਿਖਾ ਦਿੱਤਾ ਸੀ, ਮੱਕੇ ਦੀ ਸਾਖੀ ਯਾਦ ਹੈ ਸਾਨੂੰ। वो फिरना हर सू मक्के का, वो रुकना गिरते पर्वत का। ਉਹ ਵਲੀ ਕੰਧਾਰੀ ਨੇ ਜਿਹੜਾ ਪੰਜਾ ਪੱਥਰ ਸੁੱਟਣਾ ਪੰਜੇ ਦੇ ਨਾਲ, ਹੱਥ ਨਾਲ, ਗੁਰੂ ਨਾਨਕ ਪਿਤਾ ਤੁਸੀਂ ਰੋਕ ਦੇਣਾ, ਉਹ ਯਾਦ ਹੈ ਸਾਨੂੰ। वो फिरना हर सू मक्के का, वो रुकना गिरते पर्वत का, हर चीज तुम्हारी याद रही। ਦੇਖੋ ਸਾਖੀਆਂ ਸਾਰੀਆਂ ਯਾਦ ਨੇ, ਪਰ ਅੱਜ ਗੱਲ ਕੀ ਹੈ, ਅੱਜ ਮਨੁੱਖ ਦੇ ਅੰਦਰੋਂ ਇਨਸਾਨੀਅਤ ਕਿਉਂ ਮਰਦੀ ਜਾਂਦੀ ਪਈ ਹੈ? ਕਿਉਂ ਇਨਸਾਨੀਅਤ ਖਤਮ ਹੁੰਦੀ ਜਾਂਦੀ ਪਈ ਹੈ? ਉਹ ਅਗਲੀ ਪੰਕਤੀ, ਅਗਲੇ ਸ਼ਾਇਰ ਨੇ ਅਗਲੀ ਗੱਲ ਦੇ ਵਿੱਚ ਕਹਿਣਾ ਕੀਤੀ, ਕਹਿੰਦੇ ਸਾਰੀਆਂ ਚੀਜ਼ਾਂ ਗੁਰੂ ਨਾਨਕ ਪਿਤਾ ਤੁਹਾਡੀਆਂ ਯਾਦ ਜੇ, ਸਾਖੀਆਂ ਯਾਦ ਨੇ ਅੱਜ ਸਾਨੂੰ, ਜਿਹੜੀ ਮਰਜ਼ੀ ਸੁਣ ਲਵੋ ਸਾਡੇ ਕੋਲੋਂ। वो फिरना हर सू मक्के का, वो रुकना गिरते पर्वत का, हर चीज तुम्हारी याद रही। ਤੇ ਭੁੱਲਿਆ ਕੀ ਹੈ ਜੀ? पैगाम तुम्हारा भूल गए। ਜਿਹੜਾ ਬਾਣੀ ਵਿੱਚ ਪੈਗਾਮ ਦਿੱਤਾ, ਉਹ ਅੱਜ ਭੁੱਲ ਗਏ ਸੀ। ਇਸੇ ਕਰਕੇ ਸਾਡੀ ਆਹ ਹਾਲਾਤ ਹੋਈ ਏ ਵੀ ਸਾਨੂੰ ਪੈਗਾਮ ਤੁਹਾਡੇ ਭੁੱਲ ਗਏ। ਤੁਸੀਂ ਬਾਣੀ 'ਚ ਪੈਗਾਮ ਕੀ ਦਿੱਤਾ?
ਕਿਉਂਕਿ ਉਹ ਸੰਸਾਰ ਅੱਜ ਜੀਵਨ ਨਹੀਂ ਰਹੇ, ਪੈਗਾਮ ਤੁਮਾਰਾ ਭੂਲ ਗਏ। ਤੇ ਗੁਰੂ ਪਾਤਸ਼ਾਹ ਤੇ ਪਾਵਨ ਬਾਣੀ ਵਿੱਚ ਵੀ ਵੇਖੋ, ਇੱਥੋਂ ਤੱਕ ਕਹਿੰਦੇ ਨੇ, ਹਿੰਦੂ ਵੀਰ ਕਿਸੇ ਦਾ ਹੱਕ ਮਾਰੇ, ਉਹ ਸਮਝ ਲਓ ਉਹਨੇ ਗਾਂ ਖਾ ਲਈ। ਮੁਸਲਮਾਨ ਕਿਸੇ ਦਾ ਹੱਕ ਮਾਰੇ ਤੇ ਸਮਝ ਲਓ ਉਹਨੇ ਸੂਰ ਖਾ ਲਿਆ, ਕਿਉਂਕਿ ਮੁਸਲਮਾਨ ਸੂਰ ਨੂੰ ਪਵਿੱਤਰ ਮੰਨਦੇ ਨੇ ਤੇ ਹਿੰਦੂ ਵੀਰ ਗਾਂ ਨੂੰ। ਤੇ ਗੁਰੂ ਨਾਨਕ ਪਿਤਾ ਜੀ ਨੇ ਵੇਖੋ ਗੱਲ ਕਹਿ ਦਿੱਤੀ, ਕਹਿੰਦੇ ਭਲਿਓ ਗੁਰੂ ਵੀ ਉਹਦੀ ਗਵਾਹੀ ਦਿੰਦਾ ਜੇ, ਉਹਦੀ ਹਾਮੀ ਭਰਦਾ ਜੇ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਜੇ ਹਿੰਦੂ ਵੀਰ ਨੇ ਕਿਸੇ ਦਾ ਹੱਕ ਮਾਰ ਲਿਆ, ਸਮਝ ਲਓ ਉਹਨੇ ਗਾਂ ਖਾ ਲਈ। ਜੇ ਮੁਸਲਮਾਨ ਨੇ ਕਿਸੇ ਦਾ ਹੱਕ ਮਾਰ ਲਿਆ ਤੇ ਸਮਝ ਲਓ ਉਹਨੇ ਸੂਰ ਖਾ ਲਿਆ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਕਹਿੰਦੇ ਗੁਰੂ ਭਲੇ ਉਹਦੀ ਗਵਾਹੀ ਦਿੰਦਾ ਜਿਹੜਾ ਕਿਸੇ ਦਾ ਹੱਕ ਨਹੀਂ ਮਾਰਦਾ, ਜਿਹੜਾ ਕਿਸੇ ਦਾ।